ਅੱਜ ਆਪ ਸਮੂਹ ਸੰਗਤ ਨੂੰ ਗੁਰਮਤਿ ਅਨੁਸਾਰ ਸਮੇਂ ਦੀ ਜੋ ਵੰਡ ਹੈ, ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। 31 ਦਸੰਬਰ ਨੂੰ ਈਸਵੀ ਸੰਨ ਜਦੋਂ ਸਾਲ ਨਵਾਂ ਚੜ੍ਹਦਾ ਹੈ ਤੇ ਅਸੀਂ ਇੱਕ ਦੂਜੇ ਨੂੰ ਕਈ ਕਈ ਦਿਨ ਪਹਿਲਾਂ ਤਿਆਰੀ ਕਰਨੇ ਆਂ, ਕੀ ਲਿਖ ਕੇ ਪਾਵਾਂਗੇ, ਕਿਵੇਂ ਵਧਾਈ ਦੇਣੀ ਹੈ। ਤੇ ਮੈਨੂੰ ਇਹ ਭਲੀ ਭਾਂਤ ਪਤਾ ਹੈ, ਕੋਈ ਦੋ ਰਾਵਾਂ ਨਹੀਂ, ਕਿ ਤਕਰੀਬਨ ਨਿਊਜ਼ੀਲੈਂਡ ਦੀਆਂ ਸਟੇਜਾਂ ਤੇ, ਤਕਰੀਬਨ ਮੈਂ ਕਹਿ ਰਿਹਾ, ਨਾ ਤਾਂ ਮਹੀਨਾ ਪੜ੍ਹਿਆ ਜਾਂਦਾ ਹੈ, ਨਾ ਉਹਦੀ ਵਿਆਖਿਆ ਕੀਤੀ ਜਾਂਦੀ ਹੈ। ਤੇ ਇਹ ਵੀ ਪਤਾ ਹੈ ਵੀ ਇਸ ਗੱਲ ਦਾ ਭੈ ਦੇ ਕੇ ਵੀ ਸਿੱਖ ਸੰਕਰਾਂਤ ਦਾ ਪੁਜਾਰੀ ਨਹੀਂ। ਮੈਂ ਖੁੱਲ੍ਹ ਕੇ ਕਹਿਣਾ ਚਾਹੁੰਦਾ, ਯਾਦ ਰੱਖਿਓ, ਸਿੱਖ ਸੰਕਰਾਂਤ ਦਾ ਪੁਜਾਰੀ ਨਹੀਂ, ਪਰ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਾ ਪੁਜਾਰੀ ਤਾਂ ਹੈ ਨਾ। ਤੇ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਕਹਿੰਦਾ ਵੀ ਜਦੋਂ ਮਹੀਨਾ ਚੜ੍ਹੇ, ਤੇ ਆਹ ਗੱਲ ਮੇਰੀ ਧਿਆਨ ਨਾਲ ਸੁਣ ਕੇ ਜਾਈਂ। ਅੱਜ ਮੈਨੂੰ ਇਸ ਗੱਲ ਦੀ ਪ੍ਰਸੰਨਤਾ, ਤੇ ਮੈਂ ਇਸ ਦੀਵਾਨ ਵਿੱਚ ਵੀ ਤੇ ਅੱਗੇ ਜਿੱਥੇ ਜਾਣਾ ਉੱਥੇ ਵੀ ਮੈਂ ਸਿਰਫ ਇੱਕੋ ਸਬਜੈਕਟ ਰੱਖਣਾ ਚਾਹੁੰਦਾ। ਆਪ ਜਿਤਨੇ ਗੁਰੂ ਚਰਨਾਂ ਵਿੱਚ ਹਾਜ਼ਰ ਹੋ, ਕਿਰਪਾ ਕਰੋ, ਅਸੀਸ ਬਖਸ਼ੋ, ਕੋਈ ਵੀ ਰਸਨਾ ਵਿਰਵੀ ਵਾਂਝੀ ਨਾ ਰਹੇ। ਉਂਝ ਵੈਸੇ ਦਿੱਲੀ ਦੇ ਇਤਿਹਾਸਕ ਸਥਾਨ, ਜਿੰਨੇ ਉੱਥੇ ਇਤਿਹਾਸਕ ਸਥਾਨ ਨੇ, ਆਪ ਜੀ ਦੇ ਘਰ ਲਾਈਵ ਚੱਲਦਾ ਦਰਬਾਰ ਸਾਹਿਬ, ਉੱਥੇ ਕਿੰਨੀ ਵਾਰੀ 12 ਮਾਹ ਦਾ ਇਹ ਪਾਠ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੇ ਹੁਕਮਨਾਮੇ ਨਾਲ, ਉਸ ਤੋਂ ਬਾਅਦ ਆਸਾ ਕੀ ਵਾਰ ਦੇ ਭੋਗ ਤੋਂ ਬਾਅਦ, ਉਸ ਤੋਂ ਬਾਅਦ ਰਾਤ ਨੂੰ ਰਹਿਰਾਸ ਦੇ ਪਾਠ ਤੋਂ ਬਾਅਦ, ਤੇ ਚੌਥੀ ਵਾਰ ਜਦੋਂ ਰਾਤ ਨੂੰ ਸੁੱਖ ਆਸਣ ਤੋਂ ਪਹਿਲਾਂ ਹੁਕਮਨਾਮਾ ਲਿਆ ਜਾਂਦਾ ਹੈ। ਇਹਦਾ ਮਤਲਬ ਕੋਈ ਅਰਥ ਸੀ ਸਾਡੇ ਬਜ਼ੁਰਗਾਂ ਦਾ। ਇਹ ਗੱਲ ਹੋਰ, ਗੁਰੂ ਗ੍ਰੰਥ ਸਾਹਿਬ ਵਿੱਚ ਦੋ 12 ਮਾਹ ਨੇ, ਦਸ਼ਮੇਸ਼ ਪਿਤਾ ਦਾ ਦਸਮ ਵਿੱਚ ਹੈ। 12 ਮਾਹ ਤੁਖਾਰੀ ਸਤਿਗੁਰਾਂ ਨੇ ਕਰਤਾਰਪੁਰ ਦੀ ਧਰਤੀ ਤੇ ਉਚਾਰਿਆ ਗੁਰੂ ਨਾਨਕ ਸਾਹਿਬ ਨੇ। ਤੇ ਇੱਕ ਮੈਂ ਬੇਨਤੀ ਕਰਾਂਗਾ, ਜਦੋਂ ਦਰਬਾਰ ਸਾਹਿਬ ਨੂੰ ਜਾਣਾ ਹੈ ਤੇ ਮੰਜੀ ਸਾਹਿਬ ਦੇ ਅੱਗੋਂ ਲੰਘ ਕੇ ਜਾਇਓ। ਉੱਥੇ ਇੱਕ ਛੋਟਾ ਜਿਹਾ ਗੁੰਬਦ ਬਣਿਆ ਹੈ, ਗੁਰਦੁਆਰਾ ਹੈ, ਉਹਨੂੰ ਪੁੱਛਿਓ ਵੀ ਇਹ ਕਿਸ ਯਾਦ 'ਚ ਹੈ। ਉੱਥੇ ਸਤਿਗੁਰਾਂ ਨੇ 12 ਮਾਹ ਉਚਾਰਨ ਕੀਤਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਕੋਈ ਮੈਂ ਤੁਹਾਨੂੰ ਬ੍ਰਾਹਮਣਵਾਦ ਵੱਲ ਨਹੀਂ ਧੱਕ ਰਿਹਾ। ਮੈਨੂੰ ਪਤਾ ਹੈ ਕਿ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਰਾਂਤ ਲਫ਼ਜ਼ ਨਹੀਂ ਆਇਆ, ਪੂਰੇ ਗੁਰੂ ਗ੍ਰੰਥ ਸਾਹਿਬ ਸੰਕਰਾਂਤ ਸ਼ਬਦ ਨਹੀਂ ਹੈਗਾ, ਪਰ ਜੋ ਸੱਚ ਸਾਡੇ ਪੁਰਾਣੇ ਬਜ਼ੁਰਗ ਦਿਨ ਚੜ੍ਹਨਾ ਕਹਿਣਾ, ਪ੍ਰਮਾਤਮਾ ਤੂੰ ਤਰਸ ਕਰੀਂ, ਸਮਾਂ ਸੁੱਖ ਦਾ ਬਤੀਤ ਹੋਵੇ। ਆਓ ਸਾਧ ਸੰਗਤ, ਭਾਵੇਂ ਭਾਈ ਸਾਹਿਬ ਤਾਂ ਮੈਂ ਜੋ ਸ਼ਬਦ ਸੁਣਿਆ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਪਰ ਮੈਂ ਆਪ ਜੀ ਦੇ ਸਨਮੁਖ ਇਸ ਦੀਵਾਨ ਵਿੱਚ ਵੀ ਅਰਜ਼ ਕਰਾਂਗਾ ਤੇ ਮੈਂ ਯਤਨ ਕਰਾਂਗਾ ਘੰਟਾ ਜ਼ਰੂਰ ਸਮਾਂ ਲਾਵਾਂ, ਕਿਉਂਕਿ ਅੱਗੇ ਜਾ ਕੇ ਫਿਰ ਕਥਾ ਕਰਨੀ ਹੈ। ਆਪ ਜਿਤਨੇ ਹਜ਼ੂਰ ਦੇ ਚਰਨਾਂ ਵਿੱਚ ਉਪਸਥਿਤ ਹੋ, ਕਿਰਪਾ ਕਰੋ, ਅਸੀਸ ਬਖਸ਼ੋ, ਕੋਈ ਵੀ ਰਸਨਾ ਵਿਰਵੀ ਵਾਂਝੀ ਨਾ ਰਹੇ। ਪਿਆਰ ਅਦਬ ਸਹਿਤ ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ। ਪਿਆਰ ਅਦਬ ਨਾਲ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਮਹਾਰਾਜ ਜੀ ਦਾ ਬਚਨ ਪ੍ਰਮਾਣ ਵਜੋਂ ਜਦੋਂ ਦਾਸ ਹਜ਼ੂਰ ਦੇ ਦਰਬਾਰ ਵਿੱਚ ਦਾਖਲ ਹੋਇਆ, ਇਹ ਸੁਣਿਆ ਬਹੁਤ ਜਨਮ ਵਿਛਰੇ ਥੇ ਮਾਧੋ। ਮਾਧਵ ਦਾ ਅਰਥ ਮਾਇਆ ਦਾ ਪਤੀ, ਪਰਮਾਤਮਾ। ਇਹ ਸਾਰੇ ਸ਼ਬਦ ਪੁਰਾਤਨ ਪੂਰਬ ਦੇ ਗ੍ਰੰਥਾਂ ਦੇ ਨੇ। ਹੇ ਪਰਮਾਤਮਾ, ਕਈ ਜਨਮਾਂ ਦਾ ਤੇਰੇ ਤੋਂ ਵਿਛੋੜਾ ਪਿਆ ਹੈ। ਪਰ ਮੈਂ ਕਹਿੰਦਾ ਕਮਾਲ ਦੀ ਗੱਲ, ਇੰਨੀ ਕਮਾਈ ਕਰਕੇ ਵੀ ਦਾਅਵਾ ਨਹੀਂ ਵੀ ਹੁਣ ਮੈਂ ਛੁੱਟ ਜਾਣਾ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਤੇ ਨਾਲ ਕਿਹਾ ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਪੂਰੇ ਦਾ ਪੂਰਾ ਤੇਰੇ ਲੇਖੇ ਹੈ, ਤੇਰੇ ਨਾਲ ਲਾ ਦਿੱਤਾ। ਇਸ ਤਰ੍ਹਾਂ ਹੀ ਹੈ ਨਾ ਜੀ, ਤੇਰੀ ਇਬਾਦਤ, ਤੇਰੀ ਸੇਵਾ, ਤੇਰਾ ਸਿਮਰਨ। ਪਰ ਅੱਗੇ ਨਹੀਂ ਕਿਹਾ ਜ਼ਰੂਰੀ ਮੈਨੂੰ ਥਾਂ ਮਿਲ ਜਾਏ। ਕਹਿ ਰਵਿਦਾਸ ਆਸ ਲਗ ਜੀਉ, ਮੈਂ ਆਸ ਨਾਲ ਜੀਣਾ ਪਿਆ, ਇਸ ਭਰੋਸੇ ਨਾਲ ਜੀਣਾ ਪਿਆ। ਤੇ ਮਾਲਕਾ ਚਿਰ ਭਇਓ ਦਰਸ਼ਨ ਦੇਖੇ, ਬਹੁਤ ਲੰਮਾ ਸਮਾਂ ਹੋ ਗਿਆ ਤੇਰੇ ਦੀਦਾਰ ਕੀਤਿਆਂ, ਕਿਰਪਾ ਕਰ ਸਾਰਾ ਜਨਮ ਲਾ ਦਿੱਤਾ, ਦਾਅਵਾ ਨਹੀਂ, ਇੱਕ ਆਸ ਨਾਲ ਜ਼ਰੂਰ ਬੈਠਾ ਹਾਂ, ਭਰੋਸੇ ਨਾਲ ਬੈਠਾ ਹਾਂ। ਭਗਤ ਰਵਿਦਾਸ ਸਾਹਿਬ ਜੀ ਮਹਾਰਾਜ, ਉਹਨਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਇਹ 40 ਸ਼ਬਦ ਨੇ ਭਗਤ ਸਾਹਿਬ ਜੀ ਦੇ। ਇੱਕ ਸ਼ਬਦ ਸ਼ਲੋਕ ਹੈ, ਉਹ ਦਰਅਸਲ ਭਗਤ ਕਬੀਰ ਸਾਹਿਬ ਜੀ ਦਾ ਹੈ ਤੇ ਆਮ ਉਹਦੀ ਸ਼ਬਦਾਵਲੀ ਜਦੋਂ ਬੰਦਾ ਪੜ੍ਹਦਾ ਤੇ ਮਨ ਚ ਆਉਂਦਾ ਇਹ ਭਗਤ ਰਵਿਦਾਸ ਜੀ ਦਾ ਹੋਵੇਗਾ। ਉਹ ਸ਼ਲੋਕ ਹੈ, ਹਰ ਸਿਉ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਉਹ ਬੰਦੇ ਦੋਜ਼ਖ ਦੀ ਅੱਗ ਸੜਨਗੇ ਜਿਹੜੇ ਬੰਦੇ ਹਰੀ ਪਰਮਾਤਮਾ ਦੇ ਨਾਮ ਹੀਰੇ ਨੂੰ ਤਿਆਗ ਕੇ ਕਿਸੇ ਦੂਜੇ ਦੀ ਆਸ ਤੇ ਜਿੰਦੇ ਆ। ਹੁਣ ਜਦੋਂ ਸਤ ਭਾਖੈ ਰਵਿਦਾਸ ਆਇਆ ਇਹ ਕਿਹਾ ਵੀ ਭਗਤ ਜੀ ਦਾ, ਉਂਝ ਵੈਸੇ ਕਈ ਸੱਜਣ ਇਹਨੂੰ ਮੰਨਦੇ ਆ ਭਗਤ ਜੀ ਦਾ, ਉਂਝ ਇਹ ਸ਼ਲੋਕ ਕਬੀਰ ਜੀ ਦਾ ਹੈ। ਕਿਉਂਕਿ ਭਗਤ ਸਾਹਿਬ ਜਿਹੜੇ ਨਾ ਜੀ ਗੁਰੂ ਗ੍ਰੰਥ ਸਾਹਿਬ ਦੇ, ਮੈਂ ਸੋਚਣਾ ਉਹ ਇੱਕ ਦੂਜੇ ਦਾ ਜ਼ਿਕਰ ਬਹੁਤ ਕਰਦੇ ਆ। ਕਈ ਥਾਵਾਂ ਤੇ ਜੇ ਭਗਤ ਰਵਿਦਾਸ ਜੀ ਨੇ, ਉਹ ਕਬੀਰ ਦਾ ਜ਼ਿਕਰ ਕਰਨਗੇ, ਕਬੀਰ ਜੀ ਨਾਮਦੇਵ ਜੀ ਦਾ ਜ਼ਿਕਰ ਕਰਨਗੇ, ਜੈਦੇਵ ਦਾ ਜ਼ਿਕਰ ਕਰਨਗੇ, ਕਿਉਂਕਿ ਅੰਦਰੋਂ ਜੁੜੀਆਂ ਹੋਈਆਂ ਪਵਿੱਤਰ ਆਤਮਾਵਾਂ ਅਭੇਦ ਨੇ, ਉਹਨਾਂ ਦਾ ਕੋਈ ਈਰਖਾ ਨਹੀਂ ਕਿ ਮੈਂ ਇਕੱਲਾ ਭਗਤ ਹਾਂ, ਮੇਰੇ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ। ਹੁਣ ਦੇਖੋ, ਇਹ ਕਬੀਰ ਸਾਹਿਬ ਦਾ ਸ਼ਲੋਕ ਹੈ ਕਿ ਹਰ ਸਿਉ ਹੀਰਾ ਛਾਡ ਕੇ, ਜਦੋਂ ਸ਼ਲੋਕਾਂ 'ਚ ਪੜ੍ਹਾਂਗੇ ਭਗਤ ਕਬੀਰ ਜੀ ਦਾ, ਉਹ ਆਪਣੀ ਗੱਲ ਨੂੰ ਦਰੁਸਤ ਕਰਾਉਣ ਲਈ ਜਾਂ ਸਮਝਾਉਣ ਲਈ ਉਹ ਕਹਿੰਦੇ ਨੇ, ਭਾਈ ਲੋਕੋ, ਮੈਂ ਨਹੀਂ ਕੇਵਲ ਕਹਿ ਰਿਹਾ, ਭਗਤ ਰਵਿਦਾਸ ਜੈਸੀ ਪਵਿੱਤਰ ਆਤਮਾ ਵੀ ਇਸ ਗੱਲ ਦੀ ਸ਼ਾਹਦੀ ਭਰਦੀ ਹੈ, ਗਵਾਹੀ ਦਿੰਦੀ ਹੈ, ਜਿਹੜਾ ਨਾਮ ਨੂੰ ਛੱਡ ਕੇ, ਹੀਰੇ ਨੂੰ ਛੱਡ ਕੇ ਦੂਜੇ ਦੀ ਆਸ ਕਰੇਗਾ, ਉਹ ਦੋਜ਼ਖ ਵਾਲੇ ਪਾਸੇ ਚਲਾ ਜਾਏਗਾ। ਇਹਦਾ ਮਤਲਬ ਆਪਣੀ ਗੱਲ ਦੀ ਪ੍ਰੋੜਤਾ ਲਈ ਉਹਨਾਂ ਨੇ ਭਗਤ ਰਵਿਦਾਸ ਸਾਹਿਬ ਜੀ ਦਾ ਜ਼ਿਕਰ ਕੀਤਾ। ਇਸ ਦਾ ਭਾਵ ਕਿ ਭਗਤ ਰਵਿਦਾਸ ਸਾਹਿਬ ਜੀ ਦਾ ਅਧਿਆਤਮਿਕ ਖੇਤਰ ਵਿੱਚ, ਰੂਹਾਨੀਅਤ ਵਿੱਚ ਕਿੰਨਾ ਕਮਾਲ ਦਾ ਨਾਮ ਸੀ ਕਿ ਉਹਦੀ ਵਰਤੋਂ ਕਬੀਰ ਸਾਹਿਬ ਕਰ ਰਹੇ। ਹੁਣ ਇਸੇ ਤਰ੍ਹਾਂ ਦੋ ਸ਼ਲੋਕ ਹੋਰ ਨੇ। ਉਹਨਾਂ ਸ਼ਲੋਕਾਂ ਨੂੰ ਜਦੋਂ ਪੜ੍ਹੀਦਾ ਹੈ ਤੇ ਇੰਜ ਪ੍ਰਤੀਤ ਹੁੰਦਾ ਹੈ ਇਹ ਸ਼ਲੋਕ ਨਾਮਦੇਵ ਦੇ ਨੇ, ਪਰ ਉਹ ਸ਼ਲੋਕ ਕਬੀਰ ਜੀ ਦੇ ਨੇ। ਨਾਮਾ ਮਾਇਆ ਮੋਹਿਆ ਕਹੇ ਤ੍ਰਿਲੋਚਨ ਮੀਤ। ਤਰਲੋਚਨ ਮਿੱਤਰ ਕਹਿ ਰਿਹਾ ਕਿ ਨਾਮਦੇਵ ਨੂੰ ਮਾਇਆ ਨੇ ਮੋਹ ਲਿਆ, ਠੱਗ ਲਿਆ। ਨਾਮਾ ਮਾਇਆ ਮੋਹਿਆ ਕਹੇ ਤ੍ਰਿਲੋਚਨ ਮੀਤ, ਕਾਹੇ ਛੀਪੋ ਛੈਲੈ ਰਾਮ ਨਾ ਲਾਵੋ ਚੀਤ। ਤੂੰ ਸਾਰਾ ਦਿਨ ਕੱਪੜੇ ਰੰਗੀ ਜਾਂਦਾ, ਕੱਪੜੇ ਸੀ ਜਾਂਦਾ, ਨਾਮਦੇਵ ਕਦੀ ਤੂੰ ਪ੍ਰਮਾਤਮਾ ਦੀ ਇਬਾਦਤ ਨਹੀਂ ਕਰੇਗਾ? ਤੂੰ ਕਿਉਂ ਨਹੀਂ ਉਹ 'ਚ ਚਿੱਤ ਲਾਉਂਦਾ? ਤੇ ਉਸ ਸ਼ਲੋਕ ਦਾ ਉੱਤਰ ਹੈ, ਨਾਮਾ ਕਹੇ ਤ੍ਰਿਲੋਚਨਾ ਮੁਖ ਤੇ ਰਾਮ ਸਮਾਲ। ਤੂੰ ਮੁਖ ਤੋਂ ਬੋਲ ਅਜੇ ਰਾਮ। ਇਹਦੇ ਵੀ ਅਰਥ ਕੋਈ ਹੋਰ ਡੂੰਘੇ ਨੇ ਵੀ ਮੁਖ ਤੋਂ ਕਿਉਂ ਕਿਹਾ। ਉਹ ਭਗਤ ਤਰਲੋਚਨ ਕਹਿ ਰਿਹਾ ਹੈ, ਰਾਮ ਨਾ ਲਾਵੋ ਚੀਤ, ਤੇ ਨਾਮਦੇਵ ਕਹਿ ਰਿਹਾ ਮੁਖ ਤੇ ਰਾਮ ਸਮਾਲ। ਦੋਨਾਂ 'ਚ ਬੜਾ ਫਰਕ ਹੈ। ਉਹ ਕਹਿੰਦਾ ਤੁਸੀਂ ਪ੍ਰਮਾਤਮਾ ਚਿੱਤ ਨਹੀਂ ਜੋੜਦੇ, ਤੇ ਨਾਮਦੇਵ ਕਹਿ ਰਹੇ ਨੇ ਕਿ ਨਾਮਾ ਕਹੇ ਤ੍ਰਿਲੋਚਨਾ ਮੁਖ ਤੇ ਰਾਮ ਸਮਾਲ, ਤੈਨੂੰ ਪਤਾ ਨਹੀਂ ਜਿਸ ਅਵਸਥਾ 'ਚ ਮੈਨੂੰ ਰੱਬ ਨੇ ਦਾਤ ਦੇ ਦਿੱਤੀ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।